ਕਖਾਲ ਸਾਹਿਬ ਆਇਓ ਜੀ ਕਿ ਫਤਿਹ ਨਮ ਜੀ ਤੁਹ ਆਇਓ ਜੀ ਹਰਮਨ ਗਸਨ ਨਾ ਪਸਤਾ ਕੋ ਆਇਓ ਜੀ ਵਰ ਕੀ ਆ ਅਸੀਂ ਮਹਾਰਾਜ ਦਾ ਅਸ਼ੀਰਵਾਦ ਲੈਣ ਆਏ ਆ ਜਦੋਂ ਵੀ ਕੋਈ ਔਕਣਾ ਆਈਆਂ ਨੇ ਜਾਂ ਆਉਂਦੀਆਂ ਨੇ ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਆ ਤੇ ਜਦੋਂ ਕੋਈ ਅੱਛਾ ਵਕਤ ਵੀ ਆਣ ਵਾਲਾ ਹੁੰਦਾ ਸੀ ਅਸ਼ੀਰਵਾਦ ਜ਼ਰੂਰ ਲੈਣ ਆਂਦੇ ਆ ਸੋ ਉਸੇ ਥਿੰਕਿੰਗ ਦੇ ਨਾਲ ਔਰ ਉਸੇ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਆ ਔਰ ਸਾਡੀ ਫਿਲਮ ਆ ਰਹੀ ਹੈ ਜੀ 31 ਮਈ ਨੂੰ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ ਤਮੈ ਪਿੰਨੂ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਲਾਉਣਾ ਮੇਰਾ ਕਿਰਦਾਰ ਨੂਰਦਾਇ ਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ ਕਿ ਜਦੋਂ ਉਸ ਦੀ ਜ਼ਿੰਦਗੀ ਹਰੀ-ਪਰੀ ਹੁੰਦੀ ਹੈ ਇੱਕ ਅਨਾਥ ਹੁੰਦੀ ਹੈ ਕੁੜੀ ਤੇ ਜਦੋਂ ਉਸ ਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਪੇ ਕੀ ਨੇ ਜਾਂ ਉਸ ਦੀ ਜ਼ਿੰਦਗੀ ਅੱਗੇ ਕਿਵੇਂ ਚੇਂਜ ਹੁੰਦੀ ਹੈ ਤੇ ਕਿਵੇਂ ਉਹਦੇ ਵਿੱਚ ਬਦਲਾਅ ਆਉਂਦਾ ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਉਂਦੇ ਨੇ ਸੋ ਬਹੁਤ ਸੋਹਣਾ ਕਿਰਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆਉਂਦਾ ਮੈਸੇਜ ਵੀ ਦੇਣਾ ਚਾਹੁੰਦੇ ਹੋ ਆਪਣੇ ਅੱਜ ਜਿਵੇਂ ਜਿਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤੇ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਮਜ਼ਬੂਤੀ ਹੈ ਉਹ ਕਿਤੇ ਨਾ ਕਿਤੇ ਗੁੰਮ ਰਹੀ ਹੈ ਸੋ ਇਹ ਫਿਲਮ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ ਥੈਂਕ ਯੂ ਥੈਂਕ ਯੂ ਅੱਜ ਤੁਹਾਡੀ ਫਿਲਮ ਆ ਰਹੀ ਹੈ ਪਰ ਕੀ ਕਹਿੰਦੇ ਹੋ ਸਭ ਤੋਂ ਪਹਿਲਾਂ ਤਾਂ ਫੋਟੇ ਕਰਵਾਉਣਾ ਹੋਵੇ ਵੈਗੁਰ ਜੀ ਕਰਤਾਰ ਸਭ ਵੈਗੁਰ ਜੀ ਕੀ ਫਤਿਹ ਅੱਜ ਅਸਿੰਦਰਵਾਰ ਸਾਹਿਬ ਨਤਮਸਤਕ ਹੋਣਾ ਰਹੇ ਹੈ ਕਿ ਕਿਸਾ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 31 ਮਈ ਨੂੰ ਅਲੜ ਵਰੇਸ ਅਸੀਂ ਜਦੋਂ ਵੀ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਜਾਂ ਕੋਈ ਵੀ ਅਸਾ ਸ਼ੁਭਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ ਬਾਬਿਆਂ ਦਾ ਹਰਮਨਦਰ ਸਾਹਿਬਾ ਕੇ ਅਸ਼ੀਰਵਾਦ ਲੈਨੇ ਸੋ ਉਹਨਾਂ ਦੇ ਕੰਦੇ ਹੱਥ ਤੋਂ ਬਿਨਾ ਕੋਈ ਕਾਰਜ ਸਿਰੇ ਨਹੀਂ ਚੜਦਾ ਸੋ ਅਸੀਂ ਸਾਰੀ ਟੀਮ ਅੱਜ ਅਸ਼ੀਰਵਾਦ ਲੈਣ ਆਈ ਹੈ ਮੈਂ ਜਿਮੀ ਸ਼ਰਮਾ ਜਾਨਵੀਰ ਸਾਰੇ ਡਾਇਰੈਕਟਰ ਸਾਹਿਬ ਸ਼ਿਭਮ ਸ਼ਰਮਾ ਗੁਰਮੀਤ ਜੀ ਪ੍ਰੋਡਕਸ਼ਨ ਇੰਚਾਰਜ ਸੋ ਸਾਡਾ ਸਭ ਤੋਂ ਵੱਡਾ ਮੋਟੂ ਬਈ ਸੀ ਕਿ ਅੱਜ ਅਸੀਂ 바ਪਾ ਦੇ ਚਰਨਾ ਚਾਹੀਏ ਤੇ ਅਸ਼ੀਰਵਾਦ ਲਈਏ ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈ ਮੈਂ ਇਹਦੇ ਵਿੱਚ ਹੀਰੋ ਤੇ ਫਾਦਰ ਦਾ ਕਿਰਦਾਰ ਕਰਦੇ ਹਾਂ ਤੇ ਬਹੁਤ ਵਧੀਆ ਕਿਰਦਾਰ ਹੈ ਐਕਚੁਅਲੀ ਤਾਂ ਸਾਰੀ ਫਿਲਮ ਹੀ ਬਹੁਤ ਵਧੀਆ ਕਿਉਂਕਿ ਇਹ ਸਮਾਜਿਕ ਫਿਲਮ ਹੈ ਸਾਡੇ ਰਿਸ਼ਤਿਆਂ ਦੀ ਗੱਲ ਕਰਦੀ ਹੈ ਸਾਡੀ ਸੱਭਿਆਚਾਰ ਨਾਲ ਜੁੜੀ ਫਿਲਮ ਹੈ ਤੇ ਰਿਸ਼ਤਿਆਂ ਦੀ ਮਹੱਤਤਾ ਬਾਰੇ ਗੱਲ ਕਰਦੀ ਹੈ ਸੋ ਮੇਨ ਨੀਦਾ ਹੀ ਹੈ ਜਿਹੜੀ ਕਮਿੰਗ ਜਨਰੇਸ਼ਨ ਹੈ ਜਿਹੜੇ ਅੱਜ ਕੱਲ ਦੇ ਨੌਜਵਾਨ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਹੋਣਾ ਚਾਹੀਦਾ ਉਹਨਾਂ ਦੇ ਕਿੱਦਾਂ ਦੇ ਕਾਰਜ ਹੋਣੇ ਚਾਹੀਦੇ ਨੇ ਮਾਪੇ ਬਣਾ ਉਹਨਾਂ ਦਾ ਕੀ ਸੰਬੰਧ ਹੋਣਾ ਚਾਹੀਦਾ ਕਿਸ ਤਰ੍ਹਾਂ ਦਾ ਹੋਣਾ ਸਹੀ ਦਾ ਮਾਪੇ ਦਾ ਆਪਣੇ ਬੱਚਿਆਂ ਪ੍ਰਤੀ ਕਿਸ ਤਰ੍ਹਾਂ ਦਾ ਰਵਈਆ ਹੋਣਾ ਚਾਹੀਦਾ ਇਹ ਸਭ ਕਾਸੇ ਦੀ ਗੱਲ ਕਰਦੀ ਫਿਲਮ ਹੈ ਸੁਨੇਹੇ ਕੀ ਮੈਸੇਜ ਹੈ ਸਰੋਤਿਆਂ ਨੂੰ ਮੈਸੇਜ ਇਹੀ ਹੈ ਮੈਂ ਐਕਚੁਅਲੀ ਅਸੀਂ ਫਿਲਮ ਦੇ ਜ਼ਰੀਏ ਹੀ ਮੈਸੇਜ ਅਸੀਂ ਆਪਣੇ ਹੱਥ 'ਚ ਇੰਨੇ ਕੋਈ ਵੱਡੇ ਨਹੀਂ ਪਰ ਸਾਡੇ ਸਾਰਾ ਇੱਕ ਸਮੂਹ ਹੈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਕ achhi film ਬਣਾਉਣ ਦੀ ਸਿੱਖਿਆ ਦਾ ਇੱਕ ਫਿਲਮ ਬਣਾਉਣ ਦੀ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਫਿਲਮ 31 ਮਈ ਨੂੰ ਜ਼ਰੂਰ ਸਿਨੇਮਾ ਕਰਾਂ ਵਿੱਚ ਦੇਖਣਾ ਹੈ ਕਿਉਂਕਿ ਇਹ ਤੁਹਾਡੀ ਫਿਲਮ ਹੈ ਉਹਨਾਂ ਦੀ ਆਪਣੀ ਫਿਲਮ ਹੈ ਉਹਨਾਂ ਦੇ ਉਹਨਾਂ ਦੀ ਸੁਭਾਅ ਦੀ ਗੱਲ ਕਰਦੀ ਫਿਲਮ ਹੈ ਰਿਸ਼ਤਿਆਂ ਦੀ ਬਾਤ ਪਾਉਂਦੀ ਫਿਲਮ ਹੈ ਸੋ ਮੈਂ ਫੇਰ ਇੱਕ ਵਾਰ ਸਾਰਿਆਂ ਨੂੰ ਫੇਰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ 31 ਮਈ ਨੂੰ ਨੇੜਲੇ ਸਿਨੇਮਾ ਕਰਾਂ ਵਿੱਚ ਜਾ ਕੇ ਸਾਡੀ ਫਿਲਮ ਨੂੰ ਦੇਖਣਾ ਹੈ ਇਹ ਰੱਜਵਰ ਮੰਦਰ ਸਰਗਤਨੀ ਕਲਮਾਰੀ ਥੋੜਾ ਥੋੜਾ ਲਾਊਡ ਬੋਲਿਓ ਸਰਗਤਵਰ ਮੰਦਰ ਸਾਹਿਬ ਆਈ ਸਰਮਦਰਸਨ ਆ ਤਮਸਤ ਕੋਣ ਆਏ ਇਹ ਦੇਖੀ ਸਕਸਲੇ ਚਾਹੀ ਜਿਹੜੀ ਕਲਮਾਰੀ ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅਲੜ ਵਰੇਸ ਅਸੀਂ ਬਾਬਿਆਂ ਦੇ ਦਰਬਾਰ ਆਏ ਆ ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰੋਮੋਸ਼ਨ ਸਟਾਰਟ ਕਰਨੀ ਹੈ ਤੇ ਅਕਸਰ ਐਂ ਹੀ ਕਰੀਦਾ ਕਿ ਜਦੋਂ ਵੀ ਕੋਈ ਚੰਗਾ ਕੰਮ ਕਰੀਦਾ ਆਪਣੀ ਲਾਈਫ ਦਾ ਵੀ ਹੋਵੇ ਕੋਈ ਤਾਂ ਵੀ ਅਸੀਂ ਇੱਥੇ ਮੱਥਾ ਟੇਕਣ ਆਈਦਾ ਤੇ ਜਦੋਂ ਕੋਈ ਫਿਲਮ ਆਣੀ ਹੁੰਦੀ ਤਾਂ ਵੀ ਆਸ਼ੀਰਵਾਦ ਲੈਣ ਆਈਦਾ ਤੇ ਸਾਰਾ ਕੁਝ ਵਧੀਆ ਹੀ ਹੁੰਦਾ ਜਦੋਂ ਇਥੋਂ ਅਸ਼ੀਰਵਾਦ ਮਿਲ ਜਵੇ ਸਿਰ ਫਿਲਮ ਦੇ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਨੂੰ ভাই ਮੇਰਾ ਕਿਰਦਾਰ ਮੇਰੇ ਕਰੈਕਟਰ ਦਾ ਨਾਮ ਹੈ ਬਾਜ਼ ਹੈ ਤੇ ਬਹੁਤ ਸਾਰੇ ਸ਼ੇਡਸ ਨੇ ਤੇ ਮੈਂ ਪਹਿਲੀ ਵਾਰ ਹੀ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਕੰਮ ਕਰਿਆ ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਨੇ ਇਸ ਫਿਲਮ ਤੋਂ ਤੇ ਆਪਣੇ ਕਿਰਦਾਰ ਤੋਂ ਕਿ ਮੇਰਾ ਇਹ ਨਵਾਂ ਰੂਪ ਆਡੀਅנס ਨੂੰ ਪਸੰਦ ਆਊਗਾ ਕਿੰਨੇ ਮਹੀਨੇ ਰਿਲੀਜ਼ ਹੋ ਰਹੀ ਹੈ 31 ਮਹੀਨੋਂ ਰਿਲੀਜ਼ ਹੋ ਰਹੀ ਹੈ ਜੀ ਕਿ ਕਿਤੇ ਕਿਤੇ ਫਿਲਮ ਦੀ ਸ਼ੂਟਿੰਗ ਹੋਈ ਹੈ ਸ਼ੂਟਿੰਗ ਚੰਡੀਗੜ੍ਹ ਹੋਈ ਹੈ ਚੰਡੀਗੜ੍ਹ ਦੇ ਆਲੇ ਦੁਆਲੇ ਕਾਫੀ ਪਿੰਡਾਂ 'ਚ ਹੋਈ ਹੈ ਖਰੜ ਥੋਰ ਟੀਲਿਗੜੀ ਲੋਕੇਸ਼ਨ ਅਮਲੋ ਅਮਲੋ ਇੱਕ ਖਾਸ ਖਾਸ ਤੌਰ ਤੇ ਅਮਲੋ ਜਿਹੜੇ ਸਾਡੇ ਪ੍ਰੋਡਿਊਸ ਪ੍ਰੋਡਿਊਸਰ ਸਾਹਿਬ ਨੇ ਉਹਨਾਂ ਦਾ ਪਿੰਡ ਹੈ ਤੇ ਉੱਥੇ ਆਈ ਥਿੰਕ 10 ਦਿਨਾਂ ਦਾ ਸ਼ੂਟ ਉੱਥੇ ਸੀਗਾ ਤੇ ਬਾਕੀ ਪੰਜਾਬ 'ਚ ਹੀ ਹੋਈ ਹੈ ਸਾਰੀ ਸ਼ੂਟ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਆਪਾਂ ਦਾ ਕੋਣ ਹੁੰਦੇ ਆ ਮੈਸੇਜ ਦੇਣ ਵਾਲੇ ਬੜਾ ਆਪਾਂ ਇੱਕ ਫਿਲਮ ਬਣਾਈਏ ਜਿੱਦੇ ਚ ਆਪਾਂ ਕਹਿ ਸਕਦੇ ਆ ਕਿ ਇੱਕ मीनिंगफुल ਸਿਨੇਮਾ ਆਦਰਵਾਈਜ਼ ਸਿਨੇਮਾ ਇਜ਼ ਅ ਸੋਰਸ ਆਫ ਐਂਟਰਟੇਨਮੈਂਟ ਜੇ ਐਂਟਰਟੇਨਮੈਂਟ ਦੇ ਨਾਲ ਕੁਝ मीनिंग ਕੁਝ ਮੈਸੇਜੇਸ ਹੋਣ ਸਮਾਜ ਨੂੰ ਸੇਧ ਦੇਣ ਵਾਲੀ ਕੋਈ ਗੱਲ ਹੋਵੇ ਤੇ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਤੇ ਇਹ ਫਿਲਮ ਵੀ ਪਰਿਵਾਰਿਕ ਕਦਰਾਂ ਕੀਮਤਾਂ ਦੀ ਗੱਲ ਕਰਦੀ ਹੈ ਜਿੱਦਾਂ ਅੱਜ ਕੱਲ ਰਿਸ਼ਤਿਆਂ ਦੇ ਜਿਹੜੇ ਮੋਹ ਤੰਦਾਂ ਘਟਦੀਆਂ ਜਾ ਰਹੀਆਂ ਖੁੱਸਦੀਆਂ ਜਾ ਰਹੀਆਂ ਤੇ ਇਸ ਫਿਲਮ ਦੇ ਰਾਹੀ ਕਾਪੀ ਮੈਸੇਜੇਸ ਵੀ ਨੇ ਐਂਟਰਟੇਨਮੈਂਟ ਦੇ ਨਾਲ ਨਾਲ ਤੇ ਪਿਆਰ شدت ਵਾਲਾ ਪਿਆਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ ਖੁੱਸਦੀਆਂ ਜਾ ਰਹੀਆਂ ਇਸ ਫਿਲਮ ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਰ ਅਸ ਤੋਂ ਪਹਿਲਾਂ ਵੀ ਫਿਲਮਾਂ ਜਿਹੜੀਆਂ ਤੁਹਾਡੇ ਕੰਮ ਕਿੰਨੇ ਆਉਂਦਾ ਫਿਲਮਾਂ ਬਾਰੇ ਦੱਸ ਫਿਲਮਾਂ ਹੁਣ ਰੀਸੈਂਟਲੀ ਮੌਜਾਂ ਹੀ ਮੌਜਾਂ ਰਿਲੀਜ਼ ਹੋਈ ਸੀਗੀ ਗਿੱਪੀ ਬਾਈ ਦੇ ਨਾਲ ਉਦੋਂ ਪਹਿਲੇ 25 ਕਿਲੇ ਹੋਏ ਹੋਏ ਪਿਆਰ ਹੋ ਗਿਆ ਅਮਰ ਜਮਾ ਗੁੜ ਖਾ ਕੇ ਰੇ ਚੜਦੀ ਕਲਾ ਪੰਜਾਬ ਦੀ ਕਾਫੀ ਸਾਰੀਆਂ ਫਿਲਮਾਂ ਹੈ